ਆ ਜਿਹੜੇ ਲੋਕ ਸ਼ਰਾਬਾਂ ਪੀਂਦੇ ਆ, ਦਾਹੜੀਆਂ ਕੱਟੀਆਂ ਜਿਨ੍ਹਾਂ ਦੀਆਂ, ਇਹ ਹੁਣ ਸਾਨੂੰ ਪ੍ਰਚਾਰਕਾਂ ਨੂੰ ਮੱਤਾਂ ਦੇਣ ਲੱਗ ਗਏ ਆ ਕਿ ਇਹ ਜਦੋਂ ਇਹਨਾਂ ਨੂੰ ਸਟੇਜ ਤੇ ਟਾਈਮ ਦਿਓ ਤੇ ਇਹ ਬੀਬੀਆਂ ਤੇ ਤਵਾ ਲਾ ਕੇ ਜਾਂ ਦਾਹੜੀ ਕੱਟਿਆਂ ਵਾਲਿਆਂ ਤੇ ਜਾਂ ਸ਼ਰਾਬ ਪੀਣ ਵਾਲਿਆਂ ਤੇ ਤਵਾ ਤੁਵਾ ਲਾ ਕੇ ਤੇ ਆਪਣਾ ਸਮਾਂ ਜਿਹੜਾ ਆ ਉਹ ਲੰਘਾ ਕੇ ਚਲੇ ਜਾਂਦੇ ਆ, ਗੁਰਬਾਣੀ ਦੀ ਗੱਲ ਨਹੀਂ ਕਰਦੇ। ਮਨ ਦੀ ਹਾਲਤ ਵੇਖ ਲਓ ਇਹਨਾਂ ਦੀ, ਕਹਿੰਦੇ ਗੁਰਬਾਣੀ ਦੀ ਗੱਲ ਨਹੀਂ ਕਰਦੇ ਕੋਈ। ਪਰ ਅਸਲ ਦੇ ਵਿੱਚ ਗੱਲ ਇਹ ਆ ਕਿ ਇਹਨਾਂ ਦੀਆਂ ਜਿਹੜੀਆਂ ਆਪ ਦੀਆਂ ਕਮੀਆਂ ਨਾ, ਉਹਨਾਂ ਨੂੰ ਟਾਰਗੇਟ ਹੁੰਦਾ ਹੈ। ਹੁਣ ਸੰਗਤ ਬੈਠੀ, ਸੰਗਤ ਦੇ ਵਿੱਚ ਸਾਰੇ ਬੈਠੇ ਆ, ਉੱਥੇ ਗੁਰੂ ਦੀ ਗੱਲ ਤੇ ਕਰਨੀ ਆ ਨਾ, ਇਹ ਵੀ ਗੁਰੂ ਦੀ ਗੱਲ ਹੀ ਆ ਕਿ ਦਾਹੜੀ ਰੱਖੋ, ਸ਼ਰਾਬਾਂ ਨਾ ਪੀਓ, ਕੇਸ ਕਤਲ ਨਾ ਕਰਾਓ। ਇਹ ਤੇ ਸਿੱਖੀ ਦਾ ਸਿੱਖੀ ਦੀ ਪਹਿਲੀ ਜਮਾਤ ਆ। ਕਹਿੰਦੇ ਗੁਰਬਾਣੀ ਦੀ ਗੱਲ ਕਰੋ, ਗੁਰਬਾਣੀ ਦੀ ਗੱਲ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਕਹਿੰਦੇ, ਬਿਨਾਂ ਸ਼ਸਤਰ ਕੇਸੰ ਨਰੰਗ ਭੇਡ ਜਾਨੋ ਗਹੇ ਕੰਨ ਤਾਕੇ ਕਿਤੇ ਲੈ ਸਿਧਾਨੋ, ਇਹ ਹੈ ਮੋਰ ਆਗਿਆ ਸੁਣੋ ਲੈ ਪਿਆਰੇ, ਬਿਨਾਂ ਤੇਗ ਤੀਰੰਗ ਦੇਵੋ ਨਾ ਦੀਦਾਰੇ। ਜਿਹੜੇ ਤੁਸੀਂ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਜੇ ਨਾ, ਉੱਥੇ ਜਾ ਕੇ ਕਥਾ ਸੁਣਦੇ ਜੇ ਜਾਂ ਕੀਰਤਨ ਸੁਣਦੇ ਬੈਠੇ ਹੁੰਦੇ ਜੇ, ਉਹ ਗੁਰੂ ਕਹਿੰਦਾ ਆ ਕਿ ਮੇਰੇ ਕੋਲ ਨਾ ਆਓ, ਬਿਨਾਂ ਸ਼ਸਤਰ ਤੇ ਕੇਸਾਂ ਤੋਂ ਮੈਂ ਬੰਦੇ ਨੂੰ ਭੇਡ ਜਾਣਦਾ। ਹੁਣ ਤੁਹਾਨੂੰ ਭੇਡਾਂ ਨੂੰ ਪਹਿਲਾਂ ਅਸੀਂ ਇਹ ਗੱਲਾਂ ਤਾਂ ਕਹਿਣੀਆਂ ਪੈਂਦੀਆਂ ਨੇ ਕਿ ਦਾਹੜੀ ਰੱਖੋ, ਕੇਸ ਰੱਖੋ, ਗੁਰਮਤਿ ਦੇ ਧਾਰਨੀ ਬਣੋ, ਸ਼ਰਾਬਾਂ ਛੱਡੋ, ਜਿਹੜੀ ਮਦ ਆ ਇਹ ਮੱਤ ਨੂੰ ਮਾਰ ਦਿੰਦੀ ਆ। ਇਹ ਚੀਜ਼ਾਂ ਤੇ ਤਾਂ ਸਿਖਾਈ ਦੀਆਂ ਮਾਈਨਰ ਚੀਜ਼ਾਂ ਨੇ ਕਿ ਇਹਨਾਂ ਵਿੱਚੋਂ ਨਿਕਲ ਕੇ ਤੁਹਾਡਾ ਇੱਕ ਔਰਾ ਤੇ ਬਣੇ ਕਿ ਅਸੀਂ ਗੁਰਬਾਣੀ ਦੀ ਜਦੋਂ ਗੱਲ ਕਰਨੀ ਆ ਤੁਹਾਨੂੰ ਗੁਰਬਾਣੀ ਸਮਝ ਤਾਂ ਆਵੇ। ਜੇ ਅਸੀਂ ਨਿਰੋਲ ਗੁਰਬਾਣੀ ਦੀ ਕਥਾ ਕਰਨ ਵੀ ਲੱਗ ਜਾਈਏ ਨਾ ਤੇ ਗੁਰਬਾਣੀ ਸੁਣਾਉਣ ਲੱਗ ਜਾਈਏ, ਤੁਹਾਨੂੰ ਸਮਝ ਨਹੀਂ ਆਉਣੀ, ਉੱਤੋਂ ਉੱਤੋਂ ਲੰਘ ਜਾਣਾ, ਫਿਰ ਤੁਸੀਂ ਕਹਿਣਾ ਬਾਬਾ ਪਤਾ ਨਹੀਂ ਕੀ ਬੋਲ ਕੇ ਚਲਾ ਗਿਆ, ਸਮਝ ਨਹੀਂ ਆਉਂਦੀ। ਤੁਹਾਨੂੰ ਸਮਝ ਆਵੇ ਇਹਦੇ ਵਾਸਤੇ ਪਹਿਲਾਂ ਔਰਾ ਬਣਾਉਣਾ ਪੈਂਦਾ ਆ। ਉਸ ਔਰੇ ਵਾਸਤੇ ਇਹ ਗੁਰਮਤਿ ਦੀਆਂ ਹੀ ਗੱਲਾਂ ਨੇ ਜਿਹੜੀਆਂ ਗੁਰੂ ਸਾਹਿਬ ਨੇ ਗੁਰਬਾਣੀ ਅੰਦਰ ਦਸੀਆਂ। ਅਸੀਂ ਗੁਰਬਾਣੀ ਦੀ ਹੀ ਗੱਲ ਕਰਦੇ ਹਾਂ, ਗੁਰਬਾਣੀ ਹੀ ਹੈ। ਬਿਨਾਂ ਸ਼ਸਤਰ ਕੇਸੰ ਨਰੰਗ ਭੇਡ ਜਾਨੋ। ਮਹਾਰਾਜ ਕਹਿੰਦੇ ਤੁਹਾਨੂੰ ਮੈਂ ਭੇਡ ਮੰਨਦਾ ਜਿਹੜੇ ਗੁਰੂ ਦੇ ਦਰਸ਼ਨ ਕਰਨ ਆਉਂਦੇ, ਜੋ ਗੁਰੂ ਤੁਹਾਨੂੰ ਕਹਿੰਦਾ ਜਾਓ ਭਾਜੋ ਇੱਥੋਂ, ਬਿਨਾਂ ਤੇਗ ਤੀਰੰਗ ਦੇਵੋ ਨਾ ਦੀਦਾਰੇ। ਕਹਿੰਦੇ ਬਿਨਾਂ ਤੇਗ ਤੋਂ, ਬਿਨਾਂ ਸ਼ਸਤਰਾਂ ਤੋਂ ਮੈਂ ਤੇ ਉਹਨੂੰ ਦਰਸ਼ਨ ਹੀ ਨਹੀਂ ਦੇਣੇ ਜਿਹੜਾ ਮੇਰੇ ਗੁਰਮਤਿ ਦਾ ਧਾਰਨੀ ਨਹੀਂ ਬਣਿਆ, ਜਿਹੜਾ ਸਿੱਖੀ ਦੇ ਵਿੱਚ ਪੂਰਾ ਹੀ ਨਹੀਂ ਉਤਰਿਆ। ਇੱਥੋਂ ਸ਼ੁਰੂ ਹੁੰਦੀ ਆ ਸਿੱਖੀ। ਪੰਜ ਕਕਾਰੀ ਵਰਦੀ ਮਹਾਰਾਜ ਨੇ ਬਖਸ਼ੀ ਆ, ਇਹ ਦਾਹੜੀ ਕੇਸ ਬਖਸ਼ੇ ਆ। ਪਰ ਤੁਸੀਂ ਕਹਿੰਦੇ ਜੇ ਇਹਨਾਂ ਸਾਨੂੰ ਟਾਰਗੇਟ ਨਾ ਕਰੋ, ਸਾਨੂੰ ਇਹ ਤੋਂ ਨਾ ਕੁਝ ਵੀ ਕਹੋ ਤੇ ਗੁਰਬਾਣੀ ਦੀ ਗੱਲ ਕਰੋ। ਹੈ ਇਹ ਵੀ ਗੁਰਬਾਣੀ ਦੀ ਗੱਲ, ਪਰ ਤੁਹਾਡੇ ਕਹਿਣ ਦਾ ਮਤਲਬ ਇਹੀ ਆ ਜਿਹੜਾ ਮੈਂ ਤੁਹਾਨੂੰ ਸਮਝਾ ਦਿੰਦਾ ਕਿ ਇਹ ਗੱਲ ਨੂੰ ਸਕਿੱਪ ਕਰ ਦਿਓ, ਅਗਲੀਆਂ ਗੱਲਾਂ ਸੁਣਾਓ। ਜਿੱਥੇ ਤੁਹਾਡੇ ਤੇ ਗੱਲ ਉਂਗਲ ਉੱਠਦੀ ਹੋਵੇ ਉਹ ਗੱਲ ਨੂੰ ਸਕਿੱਪ ਕਰ ਦਿਓ, ਅਗਲੀ ਗੱਲ ਸੁਣਾਓ। ਕਿਉਂ? ਇਹ ਗੁਰੂ ਦੀ ਗੱਲ ਨਹੀਂ?
ਅਸਲ ਦੇ ਵਿੱਚ ਤੁਹਾਡੀ ਮੱਤ ਉਦੋਂ ਮਾਰੀ ਗਈ ਆ ਜਦੋਂ ਪਰਮੇਸ਼ਰ ਨੇ ਤੁਹਾਨੂੰ ਧਨ ਦਿੱਤਾ, ਸੈੱਟ ਕਰ ਦਿੱਤਾ, ਤੁਸੀਂ ਕਿਤੇ ਸੈੱਟ ਹੋ ਗਏ, ਕੋਈ ਬਾਹਰਲੇ ਮੁਲਕਾਂ ਵਿੱਚ ਆ, ਕੋਈ ਇੱਥੇ ਬਿਜ਼ਨਸ ਤਗੜਾ ਕਰ ਰਿਹਾ, ਸੈੱਟ ਆ, ਤੇ ਹਫ਼ਤੇ ਪਿੱਛੋਂ ਜਾ ਕੇ ਗੁਰੂ ਘਰ ਮੱਥਾ ਟੇਕ ਆਉਂਦੇ ਜਾਂ ਮਹੀਨੇ ਪਿੱਛੋਂ ਮੱਥਾ ਟੇਕ ਆਉਂਦੇ ਜੇ। ਤੇ ਜਦੋਂ ਗੁਰੂ ਘਰ ਜਾ ਕੇ ਤੁਸੀਂ ਮੱਥਾ ਟੇਕਦੇ ਜੇ ਤੇ ਨਾਲ ਹੀ ਕੋਈ ਦਸ ਹਜ਼ਾਰ ਵੀਹ ਹਜ਼ਾਰ ਸੇਵਾ ਜਿਹੜੀ ਮਹਾਰਾਜ ਨੇ ਤੁਹਾਨੂੰ ਮਾਇਆ ਬਖਸ਼ੀ, ਤੁਹਾਡੀ ਨਹੀਂ ਆ ਉਹ, ਉਹ ਪਰਮੇਸ਼ਰ ਨੇ ਬਖਸ਼ੀ ਆ। ਉਹ ਮਾਇਆ ਨੂੰ ਜਦੋਂ ਤੁਸੀਂ ਮੱਥਾ ਟੇਕ ਦਿੰਦੇ ਗੁਰੂ ਘਰ, ਤੇ ਗੁਰੂ ਘਰਾਂ ਦੇ ਵਿੱਚ ਬੈਠੇ ਹੀ ਉਹ ਬੰਦੇ ਆ ਜਿਨ੍ਹਾਂ ਨੇ ਮਾਇਆ ਦੇ ਨਾਲ ਜਿਨ੍ਹਾਂ ਦਾ ਮੋਹ ਆ, ਮਾਇਆ ਹੀ ਬਣਾਈ ਜਾਂਦਾ ਹੈ। ਤੇ ਤੁਹਾਨੂੰ ਉਹ ਸਰੋਪਾ ਦੇ ਦਿੰਦੇ ਆ, ਤੁਸੀਂ ਉੱਥੇ ਖੁਸ਼ ਕਿ ਹਾਂ ਭਾਈ ਮੈਂ ਬੜਾ ਵੱਡਾ ਸੇਵਕ ਹਾਂ, ਮੈਂ ਬੜੀ ਸੇਵਾ ਕੀਤੀ, ਮੈਂ ਤੇ ਯਾਤਰਾ ਕਰ ਆਇਆ, ਯਾਤਰਾ ਕਰਕੇ ਤੇ ਉੱਥੇ ਮਾਇਆ ਭੇਟ ਕਰ ਦਿੱਤੀ, ਦਾਨ ਦੇ ਦਿੱਤਾ, ਮੇਰਾ ਕੰਮ ਹੋ ਗਿਆ। ਵਾਪਸ ਆ ਜਾਂਦੇ ਹਾਂ। ਫਿਰ ਅਸੀਂ ਪੰਦਰਾਂ ਦਿਨ ਘੂਕ ਸੁੱਤੇ ਰਹਿੰਦੇ ਹਾਂ, ਸ਼ਰਾਬਾਂ ਪੀਂਦੇ ਹਾਂ, ਪਾਰਟੀਆਂ ਕਰਦੇ ਹਾਂ। ਉੱਠਣਾ ਅਸੀਂ ਛੇ ਵਜੇ ਸੱਤ ਵਜੇ ਤੇ ਮਹਾਰਾਜ ਦਾ ਨਾਂ ਕਦੇ ਲੈ ਲਿਆ ਕਦੇ ਨਹੀਂ ਲੈ ਲਿਆ। ਅੱਛਾ ਜੇ ਬਾਣੀ ਪੜ੍ਹਦਾ ਵੀ ਆ ਤੇ ਬਾਣੀ ਪੜ੍ਹ ਕੇ ਕੇਸ ਵੀ ਤੇਰੇ ਕਤਲ ਆ, ਦਾੜੀਆਂ ਤੇਰੀ ਦਾੜੀ ਹੈ ਨਹੀਂ, ਸ਼ਰਾਬ ਪੀਣਾ ਆ, ਕਹਿੰਦਾ ਮੈਂ ਸਵੇਰੇ ਉੱਠ ਕੇ ਭਾਈ ਅੰਮ੍ਰਿਤ ਵੇਲੇ ਬਾਣੀ ਪੜ੍ਹਦਾ ਆ ਤੇ ਸ਼ਾਮ ਨੂੰ ਪੈਗ ਲਾ ਲਈਦਾ। ਲਾਹਨਤ ਆ ਤੇਰੇ ਇਹੋ ਜਿਹੀ ਬਾਣੀ ਪੜ੍ਹਨ ਤੇ। ਫਿਰ ਕਹਿੰਦੇ ਆ ਅਸੀਂ ਗੁਰੂ ਗੋਬਿੰਦ ਸਾਹਿਬ ਨੂੰ ਨਹੀਂ ਮੰਨਦੇ, ਅਸੀਂ ਗੁਰੂ ਨਾਨਕ ਦੇ ਸਿੱਖ ਆ। ਤੇ ਗੁਰੂ ਨਾਨਕ ਮਹਾਰਾਜ ਕੀ ਕਹਿੰਦੇ ਆ ਵੀ ਤੇ ਵੇਖ ਲਓ ਫਿਰ ਜਪਜੀ ਸਾਹਿਬ ਦੀ ਗੁਰਬਾਣੀ ਜੀ ਪੜ੍ਹਦੇ ਆ, ਮਹਾਰਾਜ ਕਹਿੰਦੇ ਤੀਰਥ ਤਪ ਦਇਆ ਦਤ ਦਾਨ। ਆਓ ਸੁਣੋ ਤੁਹਾਨੂੰ ਗੁਰਬਾਣੀ ਸੁਣਾਉਣਾ। ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਤਪ ਦੀ ਗੱਲ ਮੈਂ ਪਰੇ ਰੱਖ ਦੇਣਾ, ਪਹਿਲਾਂ ਜਿਹੜੀ ਜਿਹੜਾ ਕੰਮ ਤੁਸੀਂ ਕਰਦੇ ਜੇ ਨਾ ਮੈਂ ਉਹ ਦੱਸਦਾ। ਮਹਾਰਾਜ ਕਹਿੰਦੇ ਤੀਰਥ, ਤੀਰਥ ਦੀ ਯਾਤਰਾ ਕਰਨ ਜਾਂਦਾ, ਤੀਰਥਾਂ ਦੀਆਂ ਲੱਖਾਂ ਯਾਤਰਾ ਕਰ ਆ। ਤੀਰਥ ਤਪ ਇਹਨੂੰ ਸਕਿਪ ਕਰਕੇ ਬਾਅਦ ਦੱਸਦਾ। ਦਇਆ ਦਤ ਦਾਨ, ਕਿਸੇ ਤੇ ਦਇਆ ਕਰਦੇ, ਮੰਨਿਆ ਤੇਰੇ ਕੋਲ ਪੈਸੇ ਆ, ਮਾਇਆ ਆ, ਰਾਹ ਜਾਂਦਾ ਗੱਡੀ ਤੋਂ ਕਿਸੇ ਦੀ ਮਦਦ ਕਰ ਦੇਵੇਂਗਾ, ਦਾਨ ਕਰਦੇ। ਜੇ ਤੂੰ ਦਾਨ ਵੀ ਕਰਦਾ ਹੈ ਲੱਖਾਂ ਰੁਪਈਆਂ ਦਾ ਦਾਨ ਕਰਦੇ। ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਣ। ਕਹਿੰਦੇ ਇਹ ਸਾਰੀਆਂ ਚੀਜ਼ਾਂ ਕਰਨ ਦੇ ਨਾਲ, ਯਾਤਰਾ ਕਰਨ ਦੇ ਨਾਲ, ਦਾਨ ਕਰਨ ਦੇ ਨਾਲ, ਹਾਲਾਂਕਿ ਤਪ ਕਰਨ ਦੇ ਨਾਲ ਵੀ ਮਹਾਰਾਜ ਨੇ ਤਪ ਕਿਹਾ। ਤਪ ਕਿਹਨੂੰ ਕਹਿੰਦੇ ਆ? ਤਪ ਕਹਿੰਦੇ ਆ ਕਿ ਬਹਿ ਜਾਈਏ ਇੱਕ ਥਾਂ ਤੇ ਤੇ ਸੌ ਪਾਠ ਅਸੀਂ ਚੌਪਈ ਸਾਹਿਬ ਦਾ ਕਰ ਦਈਏ, ਇਹਦਾ ਫਲ ਮਿਲੇਗਾ। ਮੈਂ ਨਹੀਂ ਕਹਿੰਦਾ ਇਹਦਾ ਫਲ ਨਹੀਂ ਮਿਲੂਗਾ, ਮਿਲੂਗਾ, ਪਰ ਸਤਿਗੁਰੂ ਸਾਹਿਬ ਜੀਆਂ ਦਾ ਕਹਿਣਾ ਕੀ ਅਸਲ ਤੇ ਸਮਝੀਏ ਨਾ ਅਸੀਂ। ਅਸਲ ਇਹ ਆ, ਤੀਰਥ ਤਪ ਦਇਆ ਤਤ ਦਾਨ ਜੇ ਕੋ ਪਾਵੇ ਤਿਲ ਕਾ ਮਾਣ। ਮਹਾਰਾਜ ਕਹਿੰਦੇ ਇੰਨਾ ਕੁਝ ਕਰਨ ਦੇ ਨਾਲ ਤਿਲ ਮਾਤਰ ਮਾਣ ਮਿਲੇਗਾ ਤੈਨੂੰ, ਤਿਲ ਮਾਤਰ ਵਡਿਆਈ, ਤਿਲ ਇੰਨਾ ਕੁ ਹੁੰਦਾ ਆ, ਇੰਨੀ ਕੁ ਵਡਿਆਈ ਤੈਨੂੰ ਪ੍ਰਾਪਤ ਹੋ ਸਕਦੀ, ਇਸ ਤੋਂ ਵੱਧ ਹੋਰ ਨਹੀਂ ਕੁਝ ਮਿਲਣਾ। ਅਗਲੀ ਪੰਕਤੀ ਨੂੰ ਵਿਚਾਰੋ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ। ਕਹਿੰਦੇ ਯਾਤਰਾ ਕਰਕੇ ਦਾਨ ਕਰਕੇ ਤਿਲ ਮਾਤਰ ਦੀ ਵਡਿਆਈ ਮਿਲੇਗੀ।
ਪਰ ਪਰਮੇਸ਼ਰ ਦੀ ਪ੍ਰਾਪਤੀ ਉਦੋਂ ਹੋਵੇਗੀ, ਅੰਦਰ ਦੀ ਮੈਲ ਉਦੋਂ ਧੋਪੀ ਜਾਵੇਗੀ। ਸੁਣਿਆ ਮੰਨਿਆ ਮਨ ਕੀਤਾ ਭਾਉ। ਜੇ ਪਰਮੇਸ਼ਰ ਦੀ ਗੁਰਬਾਣੀ ਸੁਣੀ ਆ, ਸੁਣ ਕੇ ਫਿਰ ਉਹਨੂੰ ਮੰਨਿਆ ਵਾ, ਮਨ ਕੀਤਾ ਭਾਉ, ਮਨ ਦੇ ਅੰਦਰ ਪਰਮੇਸ਼ਰ ਦੇ ਪ੍ਰਤੀ, ਬਾਣੀ ਦੇ ਪ੍ਰਤੀ ਪ੍ਰੇਮ ਆ ਤੇ ਡਰ ਆ ਮਹਾਰਾਜ ਦਾ, ਭੈ ਆਇਆ ਤੇਰੇ ਅੰਦਰ, ਪ੍ਰੇਮ ਆਇਆ, ਭਾਉ ਭਗਤੀ ਹੋਈ। ਅੰਤਰਗਤ ਤੀਰਥ ਮਲ ਨਹਾਓ, ਫਿਰ ਜਾ ਕੇ ਤੂੰ ਆਪਣੇ ਅੰਦਰ ਜਿਹੜਾ ਤੇਰੇ ਤੀਰਥ ਹੈ ਨਾ ਸਰੋਵਰ, ਉਹਦੇ ਵਿੱਚ ਨਾਮ ਰੂਪੀ ਇਸ਼ਨਾਨ ਕਰੇਗਾ ਤੇ ਤੇਰੀ ਮੈਲ ਅੰਦਰ ਦੀ ਧੋਪੇਗੀ। ਇਹ ਗੁਰਬਾਣੀ ਦਾ ਸਿਧਾਂਤ ਆ। ਤੇ ਤੁਸੀਂ ਇੰਨੇ 'ਚ ਹੀ ਖੁਸ਼ ਹੋਈ ਜਾਂਦੇ ਜੇ ਕਿ ਅਸੀਂ ਦਾਨ ਕਰਤਾ, ਮਾਇਆ ਦੇਤੀ, ਹਫ਼ਤੇ ਪਿੱਛੋਂ ਮੱਥਾ ਟੇਕ ਲਿਆ ਗੁਰੂ ਘਰ ਜਾ ਕੇ, ਨਾਲ ਕੁਝ ਰੱਖ ਆਏ, ਉੱਥੋਂ ਸਰੋਪਾ ਮਿਲ ਗਿਆ ਜੀ, ਵਾਹ ਵਾਹ। ਇਹ ਭਰਮ ਦੇ ਵਿੱਚ ਫਸੇ ਹੋਏ ਜੇ ਤੁਸੀਂ ਕਿ ਅਸੀਂ ਸਿੱਖ ਹਾਂ, ਪੱਗਾਂ 'ਚ ਸਿਰ ਫਸਾਏ ਆ ਇਕੱਲੇ। ਜੇ ਦਾੜੀਆਂ ਕਟਾਉਣੀਆਂ ਤੇ ਉੱਪਰਲੇ ਵਾਲ ਵੀ ਕਟਾ ਲਓ, ਦਸਤਾਰਾਂ ਲਾ ਦਿਓ, ਸਾਨੂੰ ਪਤਾ ਤਾਂ ਲੱਗੇ ਕਿ ਤੁਸੀਂ ਭੇਖ ਨਹੀਂ ਧਾਰਿਆ, ਗੁਰੂ ਦੀ ਗੱਲ ਤੋਂ ਦੂਰ ਜੇ। ਅਸੀਂ ਗੁਰਮਤਿ ਦੇ ਧਾਰਨੀ ਆ ਜੀ, ਗੁਰੂ ਦੀ ਗੱਲ ਸੁਣਾਓ ਸਾਨੂੰ। ਤੁਸੀਂ ਸਟੇਜਾਂ ਤੇ ਬੈਠੇ ਕਥਾ ਕਰਨ ਦੇ ਜੇ, ਗੁਰੂ ਦੀ ਗੱਲ ਦੱਸੋ, ਗੁਰਬਾਣੀ ਦੀ ਗੱਲ ਦੱਸੋ, ਸਾਡੇ ਤੇ ਤਵੇ ਨਾ ਲਾਓ। ਹੈ ਦੱਸ, ਮੱਤ ਮਾਰੀ ਗਈ ਹੈ ਤੁਹਾਡੀ, ਮੱਤਹੀਨ ਹੋ ਗਏ ਜੇ ਤੁਸੀਂ। ਮੈਂ ਇਹ ਜਦੋਂ ਇਹ ਵਿਚਾਰਾਂ ਸੁਣਦਾ ਹੈ ਨਾ, ਜਿਨ੍ਹਾਂ ਦੀਆਂ ਦਾੜੀਆਂ ਕੱਟੀਆਂ, ਦਾੜੀਆਂ ਬੱਝੀਆਂ, ਸ਼ਰਾਬਾਂ ਪੀਂਦਾ ਆ ਤੇ ਮੱਤਾਂ ਦਿੰਦੇ ਆ, ਉਦੋਂ ਫਿਰ ਦੁੱਖ ਲੱਗਦਾ ਆ। ਪ੍ਰਚਾਰ ਕਰਨਾ ਸੌਖਾ ਨਹੀਂ ਆ, ਬੜਾ ਔਖਾ ਹੈ ਪ੍ਰਚਾਰ ਕਰਨਾ। ਪ੍ਰਚਾਰ ਕਰਨ ਦਾ ਭਾਵ ਇਹ ਹੈ ਕਿ ਗੁਰੂ ਦੀ ਗੱਲ ਕਰਨੀ ਆ ਤੇ ਕਲਯੁਗ ਦੇ ਸਮੇਂ ਦੇ ਵਿੱਚ ਗੁਰੂ ਦੀ ਗੱਲ ਕਰਨੀ, ਤੁਹਾਨੂੰ ਛਿੱਤਰ ਵੀ ਪੈਣੇ ਆ, ਅੱਗਿਓਂ ਮਾਰ ਵੀ ਪੈਣੀ ਆ, ਤੇ ਉਹ ਸਹਿੰਦਿਆਂ ਸਹਿੰਦਿਆਂ ਵੀ ਫਿਰ ਗੁਰੂ ਦੀ ਗੱਲ ਜਿਹੜਾ ਕਰੂਗਾ। ਅੱਜ ਤੋਂ ਨਹੀਂ, ਭਾਈ ਤਾਰੂ ਸਾਹਿਬ ਜੀਆਂ ਦੇ ਵੇਲੇ ਤੋਂ ਚੱਲਦਾ ਆ ਰਿਹਾ। ਸੱਚ ਦੇ ਹੱਕ ਵਿੱਚ ਬੋਲੇ, ਸੱਚ ਦੀ ਗੱਲ ਕੀਤੀ ਭਾਈ ਤਾਰੂ ਸਾਹਿਬ ਜੀਆਂ ਨੇ, ਕੀ ਮਿਲਿਆ? ਸੀਸ ਲੱਥ ਗਿਆ, ਖੋਪਰ ਲੱਥ ਗਿਆ, ਪਰ ਸ਼ੁਕਰ ਕੀਤਾ। ਤੁਸੀਂ ਕਹਿੰਦੇ ਨਾ ਕਿ ਸਾਨੂੰ ਰੱਬ ਨੇ ਬੜਾ ਦਿੱਤਾ ਆ, ਫਿਰ ਇਹ ਵੀ ਗੱਲ ਆਉਂਦੀ ਸਾਂਝੀ ਕਰਾਂ, ਅਸੀਂ ਸ਼ੁਕਰ ਬੜਾ ਕਰਦੇ ਰੱਬ ਦਾ। ਖਾਕ ਸ਼ੁਕਰ ਕਰਦੇ ਜੇ, ਕੀ ਸ਼ੁਕਰ ਕਰਦੇ ਜੇ? ਹਫ਼ਤੇ ਪਿੱਛੋਂ ਜਾ ਕੇ, ਮਹੀਨੇ ਪਿੱਛੋਂ ਜਾ ਕੇ ਤੇ ਆ ਮਾਇਆ ਚੜਾਵਾ ਦੇ ਦਿੱਤਾ, ਇਹ ਸ਼ੁਕਰ ਹੈ ਤੁਹਾਡਾ? ਸ਼ੁਕਰ ਕਹਿੰਦੇ ਆ ਭਾਈ ਤਾਰੂ ਸਾਹਿਬ ਵਰਗਿਆਂ ਨੇ ਕੀਤਾ ਆ। ਖੋਪਰ ਲੱਥ ਗਿਆ ਪਰ ਸ਼ੁਕਰ ਕੀਤਾ, ਮਹਾਰਾਜ ਕਿਰਪਾ ਕਰੀ ਸਿੱਖੀ ਤੇਰੀ ਕੇਸਾਂ ਸੁਆਸਾਂ ਨਾਲ ਨਿਭੇ। ਇੰਨਾ ਦੁੱਖ ਹੁੰਦਾ ਆ ਸਰੀਰ ਤੇ ਜਿਹੜਾ ਸਿੱਖੀ ਦੇ ਰਾਹ ਤੇ ਤੁਰਦਾ। ਭਾਈ ਮਣੀ ਸਿੰਘ ਸਾਹਿਬ ਜੀਆਂ ਦਾ ਬੰਦ ਬੰਦ ਕੱਟਿਆ ਗਿਆ, ਜਲਾਦ ਜਿਉਂ ਕੱਟਣ ਲੱਗਾ ਤੇ ਬੰਦ ਤੋਂ ਨਹੀਂ ਸ਼ੁਰੂ ਕੀਤਾ, ਗੁੱਟ ਤੋਂ ਸ਼ੁਰੂ ਕਰਨ ਲੱਗਾ। ਭਾਈ ਮਨੀ ਸਾਹਿਬ ਕਹਿੰਦੇ ਆ ਬੰਦ ਦੀ ਗੱਲ ਕੀਤੀ, ਬੰਦ ਤੋਂ ਸ਼ੁਰੂ ਕਰ। ਗੁਰਬਾਣੀ ਦਾ ਰਸਤਾ ਐਵੇਂ ਦਾ ਆ, ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਜਿਹੜਾ ਆ ਨਾ ਉਹ ਦਾਰੂ ਆ, ਦੁਨਿਆਵੀ ਤੌਰ ਤੇ ਦੁੱਖ ਆ, ਪਰ ਅਧਿਆਤਮਿਕ ਤੌਰ ਤੇ ਉਹੀ ਦਾਰੂ ਆ। ਤੇ ਜਿਹੜਾ ਸੁੱਖ ਆ, ਸੁੱਖ ਰੋਗ ਪਿਆ। ਦੁਨਿਆਵੀ ਦੁਨਿਆਵੀ ਤੌਰ ਤੇ ਸਾਨੂੰ ਸੁੱਖ ਨਜ਼ਰ ਆਉਂਦਾ ਹੈ, ਸੁੱਖ ਪ੍ਰਤੀਤ ਹੁੰਦਾ ਆ, ਇੰਨਾ ਕੁਝ ਮਿਲ ਗਿਆ, ਪਰ ਮਹਾਰਾਜ ਕਹਿੰਦੇ ਅਧਿਆਤਮਿਕ ਤੌਰ ਤੇ ਉਹ ਰੋਗ ਆ। ਕਿਉਂ? ਜਦੋਂ ਸੁੱਖ ਦੇ ਵਿੱਚ ਅਸੀਂ ਪੈ ਜਾਂਦੇ ਆ ਨਾ, ਫਿਰ ਰੱਬ ਨੂੰ ਭੁੱਲ ਜਾਂਦੇ ਆ। ਕਿਵੇਂ ਭੁੱਲਦੇ ਆ? ਅਸੀਂ ਨਹੀਂ ਭੁੱਲੇ ਰੱਬ ਨੂੰ, ਇਦਾਂ ਕਹਿੰਦੇ ਅਸੀਂ, ਪਰ ਭੁੱਲਿਆ ਹੀ ਜਾਂਦਾ ਹੈ ਜਦੋਂ ਅਸੀਂ ਨੇਮ ਛੱਡਤਾ, ਮਹੀਨੇ ਪਿੱਛੋਂ ਆਉਣ ਲੱਗ ਗਏ, ਹਫ਼ਤੇ ਪਿੱਛੋਂ ਆਉਣ ਲੱਗ ਗਏ, ਜਿਨ੍ਹਾਂ ਦਾ ਆਸਰਾ ਲੈ ਕੇ ਚੋਟੀ ਤੇ ਚੜ੍ਹੇ ਆ ਉਹਦਾ ਆਸਰਾ ਛੱਡਤਾ, ਫਿਰ ਇੱਕ ਦਿਨ ਡਿੱਗਾਂਗੇ। ਮੈਂ ਸੁੱਖ ਰੋਗ ਵਾਲੀ ਦੁੱਖ ਦਾਰੂ ਵਾਲੀ ਗੱਲ ਕਿਉਂ ਕੀਤੀ ਕਿ ਗੁਰੂ ਦੇ ਕੋਲ ਜਦੋਂ ਜਾਂਦੇ ਆ ਨਾ, ਗੁਰੂ ਦੇ ਨਾਲ ਨੇੜਤਾ ਬਣਾਉਣੀ ਆ, ਉਦੋਂ ਮਹਾਰਾਜ ਤੁਹਾਨੂੰ ਗਲਤ ਚੀਜ਼ ਨਹੀਂ ਦੇਣਗੇ, ਤੁਹਾਨੂੰ ਚੰਗੀ ਚੀਜ਼ ਪ੍ਰੋਵਾਈਡ ਕਰਨਗੇ। ਚੰਗੀ ਚੀਜ਼ ਕੀ ਆ? ਇਹ ਹੁਣ ਉਹੀ ਸਮਝ ਸਕਦਾ ਆ ਜਿਹੜਾ ਗੁਰਮਤੀਆ ਸਿੰਘ ਆ, ਜਿਹੜਾ ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ ਆ, ਉਹਦਾ ਮਾਈਂਡ ਦਾ ਔਰਾ ਬਣਿਆ ਹੋਇਆ ਸਮਝਣ ਦਾ। ਜੇ ਸਮਝੇਗਾ ਤਾਂ ਹੀ ਉਹਨੂੰ ਇੱਥੋਂ ਤੱਕ ਦੀ ਗੱਲ ਸਮਝ ਆਉਣੀ ਆ ਕਿ ਮਹਾਰਾਜ ਕਹਿੰਦੇ ਸੁੱਖ ਰੋਗ ਭਇਆ, ਗੁਰੂ ਘਰ ਜਾਵਾਂਗੇ, ਪਰਮੇਸ਼ਰ ਨਾਲ ਨੇੜਤਾ ਵਧਾਵਾਂਗੇ, ਸੁੱਖ ਨਹੀਂ ਮਹਾਰਾਜ ਨੇ ਦੇਣਾ। ਕਿਉਂ? ਕਿਉਂਕਿ ਸੁੱਖ ਰੋਗ ਆ, ਦੁੱਖ ਮਿਲੂਗਾ। ਦੁੱਖ ਤਾਂ ਚੰਗਾ ਆ ਕਿ ਦੁੱਖ ਜਿੰਨਾ ਸਰੀਰ ਤੇ ਡਾਢਾ ਆਉਂਦਾ, ਓਨਾ ਰੱਬ ਦੇ ਨਾਲ ਨੇੜਤਾ ਵੱਧਦੀ, ਓਨੀ ਪੁਕਾਰ ਅੰਦਰੋਂ ਨਿਕਲਦੀ ਆ। ਜਦੋਂ ਅਸੀਂ ਦੁਖੀ ਹੁੰਨੇ ਆ ਨਾ, ਤੇ ਜਿਹੜਾ ਦੁਖੀ ਹਿਰਦੇ ਦੇ ਨਾਲ ਅੰਦਰੋਂ ਜਿਹੜੀ ਅਰਦਾਸ ਨਿਕਲਦੀ, ਉਹ ਸੁਖੀ ਹਿਰਦੇ ਨਾਲ ਨਹੀਂ ਨਿਕਲ ਸਕਦੀ। ਇਸ ਕਰਕੇ ਬੰਦ ਕਰੋ ਇਹ ਗੱਲਾਂ ਕਰਨੀਆਂ ਕਿ ਆ ਪ੍ਰਚਾਰਕ ਤਵੇ ਤੁਵੇ ਲਾ ਕੇ ਚਲੇ ਜਾਂਦੇ ਆ। ਇਹ ਗੱਲਾਂ ਤੁਹਾਡੇ ਵਾਸਤੇ ਹੀ ਆ, ਤੁਹਾਡੇ ਫਾਇਦੇ ਵਾਸਤੇ ਹੀ ਆ, ਤੁਹਾਨੂੰ ਸਮਝਾਈ ਦੀਆਂ। ਇਹ ਪਹਿਲੀ ਪੌੜੀ ਆ ਸਿੱਖ ਧਰਮ ਦੀ। ਸਾਨੂੰ ਲੋੜ ਨਹੀਂ ਉਹਨਾਂ ਦੀ ਜਿਨ੍ਹਾਂ ਨੇ ਸਿਰ ਫਸਾਏ ਹੋਏ ਪੱਗਾਂ ਦੇ ਵਿੱਚ, ਪੱਗਾਂ ਨਹੀਂ ਸਜਾਈਆਂ, ਸਿਰ ਫਸਾਏ ਆ ਪੱਗਾਂ ਦੇ ਵਿੱਚ ਤੇ ਥੱਲਿਓਂ ਦਾਹੜੀਆਂ ਕੱਟੀਆਂ ਆ। ਹਾਂਜੀ, ਅਸੀਂ ਬੜੇ ਸਿੱਖ ਆ, ਸਾਨੂੰ ਬਾਣੀ ਪੜ੍ਹਨੀ ਆਉਂਦੀ ਹੈ, ਬਾਣੀ ਪੜ੍ਹਦੇ ਆ। ਖਾਕ ਤੁਸੀਂ ਬਾਣੀ ਪੜ੍ਹਦੇ ਜੇ, ਉਹਨੇ ਗੱਲ ਕੀਤੀ ਤੀਰਥ ਤਪ ਦਇਆ ਦਾ ਦਾਨ, ਬਾਣੀ ਵੱਧ ਪੜ੍ਹੀ ਦਾ ਕੋਈ ਫਾਇਦਾ ਨਹੀਂ ਜੇ ਉਹਨੂੰ ਮੰਨਣਾ ਨਹੀਂ ਆ। ਸੌ ਪਾਠ ਚੌਪਈ ਸਾਹਿਬ ਦੇ ਕਰੋਗੇ, ਮੰਨਦਾ ਆ, ਉਹਦਾ ਲਾਭ ਮਿਲੇਗਾ, ਪਰ ਜਿੰਨਾ ਲਾਭ ਇੱਕ ਪਾਠ ਕਰਕੇ ਤੇ ਸੁਣਿਆ ਮੰਨਿਆ ਮਨ ਕੀਤਾ ਭਾਉ ਦਾ ਮਿਲੇਗਾ, ਓਨਾ ਸੌ ਦਾ ਨਹੀਂ ਮਿਲਣਾ। ਅਸੀਂ ਗੁਰਬਾਣੀ ਤੋਂ, ਗੁਰਬਾਣੀ ਦਾ ਆਸਰਾ ਲੈ ਕੇ ਉਹ ਨਿਰੰਕਾਰ ਦੇ ਨਾਲ ਜੁੜਨਾ ਆ, ਪਰਮੇਸ਼ਰ ਪਰਮਾਤਮਾ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਕੇ ਨਹੀਂ ਰਹਿਣਾ। ਇਹ ਗੁਰੂ ਨਾਨਕ ਸਾਹਿਬ ਨੇ, ਗੁਰੂਆਂ ਨੇ ਸਾਨੂੰ ਗੱਲ ਇਹ ਸਮਝਾਈ ਸੀ, ਉਹ ਕਿਉਂ ਸੰਸਾਰ ਤੇ ਆਏ? ਸਾਨੂੰ ਨਿਰੰਕਾਰ ਦੇ ਨਾਲ ਜੋੜਨ ਵਾਸਤੇ ਆਏ। ਨਹੀਂ ਤੇ ਉਹਨਾਂ ਤੋਂ ਪਹਿਲਾਂ ਕੌਣ ਆਇਆ ਸੀ? ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਆਏ ਸੰਸਾਰ ਤੇ, ਸਤਿਕਾਰਯੋਗ ਨੇ, ਪਰ ਕੀ ਕੀਤਾ ਉਹਨਾਂ ਨੇ? ਪਰਮੇਸ਼ਰ ਦਾ ਨਾਮ ਨਹੀਂ ਜਪਾਇਆ, ਆਪਣੀ ਬ੍ਰਹਮਪੁਰੀ ਬਣਾ ਲਈ। ਸ਼ਿਵ ਜੀ ਨੇ ਰਾਖਸ਼ਾਂ ਦੀ ਸੈਨਾ ਬਣਾ ਲਈ।
ਪਰ ਪਰਮੇਸ਼ਰ ਦਾ ਨਾਮ ਨਹੀਂ ਜਪਾਇਆ। ਫਿਰ ਪਰਮੇਸ਼ਰ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਨੂੰ ਸੰਸਾਰ ਤੇ ਭੇਜਿਆ। ਉਹਨਾਂ ਦਾ ਵੀ ਕਰਮ ਇਹੀ ਸੀ ਕਿ ਸਾਨੂੰ ਰੱਬ ਦੇ ਨਾਲ ਜੋੜਨਾ, ਰੱਬ ਦੀ ਹੋਂਦ ਬਾਰੇ ਦੱਸਣਾ, ਤੇ ਮਹਾਰਾਜ ਨੇ ਦੱਸਿਆ, ਆਪਣਾ ਕੰਮ ਕੀਤਾ ਆ। ਹੁਣ ਅਸੀਂ ਸਾਡੀ ਮੱਤ ਮਾਰੀ ਗਈ ਕਿ ਅਸੀਂ ਉਹਨਾਂ ਤੱਕ ਹੀ ਰਹਿ ਗਏ, ਗੁਰੂ ਨਾਨਕ ਸਾਹਿਬ ਤੱਕ ਹੀ ਰਹਿ ਗਏ ਅਸੀਂ। ਗੱਲਾਂ ਤਾਂ ਬਹੁਤ ਕਰਨ ਵਾਲੀਆਂ, ਵੀਡੀਓ ਲੰਮੀ ਹੋ ਰਹੀ ਹੈ। ਹੁਣ ਮੈਂ ਅਗਲੀ ਵੀਡੀਓ ਦੇ ਵਿੱਚ ਬਾਤ ਕਰਾਂਗਾ ਕਿ ਅਸੀਂ ਕਿਵੇਂ ਗੁਰੂ ਨਾਨਕ ਸਾਹਿਬ ਦੇ ਨਾਲ ਜੁੜ ਕੇ ਰਹਿ ਗਏ, ਜਾਂ ਗੁਰੂ ਨਾਨਕ ਸਾਹਿਬ ਦੀਆਂ ਵਸਤੂਆਂ, ਸਾਰੇ ਗੁਰੂ ਸਾਹਿਬਾਂ ਦੇ ਨਾਲ ਚੀਜ਼ਾਂ ਸਹੀ ਨੇ, ਕਿਤੇ ਕੋਈ ਜੋੜੇ ਦੇ ਨਾਲ ਜੁੜਿਆ ਹੋਇਆ, ਕਿਤੇ ਕੋਈ ਵਸਤਰਾਂ ਦੇ ਨਾਲ ਹੀ ਜੁੜ ਕੇ ਰਹਿ ਗਿਆ। ਮਹਾਰਾਜ ਸਾਹਿਬ ਨੇ ਤੇ ਇੱਥੋਂ ਤੱਕ ਕਿਹਾ ਆ ਕਿ ਜੋ ਹਮਕੋ ਪਰਮੇਸ਼ਰ ਉਚਰੈ ਸੋ ਨਰਕ ਕੁੰਡ ਮੈਂ ਪਰੈ। ਕਹਿੰਦੇ ਮੈਨੂੰ ਜਿਹੜਾ ਰੱਬ ਕਹੂਗਾ ਉਹ ਨਰਕਾਂ ਦੇ ਵਿੱਚ ਜਾਊਗਾ। ਕਿਉਂ? ਇਹ ਕਹਿਣ ਦਾ ਮਤਲਬ ਕੀ ਸੀ? ਇਹ ਕਹਿਣ ਦਾ ਇਹੀ ਮਤਲਬ ਸੀ ਕਿ ਅਸੀਂ ਸਾਰਿਆਂ ਨੇ ਪਰਮੇਸ਼ਰ ਦੇ ਨਾਲ ਜੁੜਨਾ, ਉਹ ਰੱਬ ਹੋਂਦ ਜਿਹੜੀ ਰੱਬ ਆ ਉਹਦੇ ਨਾਲ ਜੁੜੋ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਜਿਹੜਾ ਆਦਿ ਤੋਂ ਲੈ ਕੇ ਅੰਤ ਤੱਕ ਇੱਕ ਹੀ ਪਰਮੇਸ਼ਰ ਪਰਮਾਤਮਾ, ਉਹ ਸਾਡਾ ਗੁਰੂ ਆ, ਉਹਨੂੰ ਪਛਾਣਨਾ ਆ ਅਸੀਂ। ਬਾਣੀ ਪੜ੍ਹਨੀ ਆ, ਨਾਮ ਜਪਣਾ ਆ, ਨਾਮ ਜਪਿਆ ਕਰੋ, ਵਾਹਿਗੁਰੂ ਵਾਹਿਗੁਰੂ ਕਿਹਾ ਕਰੋ। ਇਹਦਾ ਰਟਨ ਰਟੋ ਜੇ ਰਟਣਾ ਆ ਤੇ ਇਹ ਰਟੋਗੇ, ਗੁਰੂ ਘਰ ਜਾਓਗੇ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਮੱਤ ਆਵੇਗੀ ਤੁਹਾਨੂੰ। ਤੇ ਫਿਰ ਜਦੋਂ ਮੱਤ ਆਵੇਗੀ ਫਿਰ ਗੁਰੂ ਦੀ ਇਹ ਗੱਲ ਸਮਝ ਆਉਣੀ ਸ਼ੁਰੂ ਹੋਵੇਗੀ ਉੱਥੋਂ। ਗੁਰੂ ਦੀ ਮੱਤ ਤੇ ਚੱਲਣ ਦਾ ਅਸਲ ਭਾਵ ਇਹ ਹੈ ਕਿ ਗੁਰੂ ਦੇ ਅਧੀਨ ਹੋ ਕੇ ਜੀਵਨ ਜਿਉਣਾ, ਗੁਰੂ ਦੇ ਅਧੀਨ ਹੋ ਕੇ ਜ਼ਿੰਦਗੀ ਜਿਉਣੀ। ਪਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਇੰਨਾ ਕੁ ਸੁਤੰਤਰਤਾ ਨੂੰ ਭਾਲਦੇ ਹਾਂ ਨਾ, ਇੰਨੀ ਕੁ ਸੁਤੰਤਰਤਾ ਸਾਨੂੰ ਚੰਗੀ ਲੱਗਦੀ ਆ, ਜਿਵੇਂ ਸਾਨੂੰ ਇਸ ਦੇਸ਼ ਦੇ ਵਿੱਚ ਆਜ਼ਾਦੀ ਦੀ ਲੋੜ ਆ, ਆਜ਼ਾਦੀ ਚਾਹੀਦੀ ਆ, ਮੁੰਡਿਆਂ ਕੁੜੀਆਂ ਨੂੰ ਆਜ਼ਾਦੀ ਚਾਹੀਦੀ ਆ, ਉਵੇਂ ਜਿਹੜੇ ਅਸੀਂ ਲੋਕ ਆ ਅਸੀਂ ਰੱਬ ਦੇ ਹੁਕਮ ਤੋਂ ਆਜ਼ਾਦੀ ਚਾਹੁੰਦੇ ਆ ਕਿ ਚੱਲਣਾ ਅਸੀਂ ਆਪਣੇ ਹਿਸਾਬ ਦੇ ਨਾਲ ਆ। ਸਾਡਾ ਜੀ ਕਰੂਗਾ ਤੇ ਅਸੀਂ ਅੰਮ੍ਰਿਤ ਵੇਲੇ ਉੱਠਾਂਗੇ, ਨਹੀਂ ਜੀ ਕਰਦਾ ਤੇ ਨਹੀਂ ਉੱਠਾਂਗੇ। ਪਰ ਜਿੰਨਾ ਚਿਰ ਤੱਕ ਅਸੀਂ ਗੁਰੂ ਦੇ ਅਧੀਨ ਹੋ ਕੇ ਉਹਦੀ ਆਗਿਆ ਦੇ ਵਿੱਚ, ਉਹਦੇ ਭਾਣੇ 'ਚ ਨਹੀਂ ਰਹਿੰਦੇ, ਓਨਾ ਚਿਰ ਤੱਕ ਅਸੀਂ ਗੁਰਮਤਿ ਦੇ ਧਾਰਨੀ ਨਹੀਂ ਹੋ ਸਕਦੇ। ਕਿਸੇ ਦੇ ਅੰਡਰ ਰਹਿਣਾ ਹੀ ਚੰਗਾ ਲੱਗਦਾ ਆ। ਅੱਜ ਸਾਨੂੰ ਯਾਦਾਂ ਆਉਂਦੀਆਂ ਨਾ, ਬਾਰ੍ਹਵੀਂ ਕਲਾਸ 'ਚ ਪੜ੍ਹਦੇ ਸਾਂ, ਬੀ ਏ 'ਚ ਪੜ੍ਹਦੇ ਸਾਂ, ਸਾਨੂੰ ਉੱਥੇ ਇੱਕ ਦਾਇਰਾ ਸੀ, ਸਾਡੇ ਉੱਤਰ ਕਿਸ ਸਾਡੇ ਉੱਪਰ ਕਿਸੇ ਦੀ ਹਕੂਮਤ ਸੀ, ਉਹ ਚੀਜ਼ਾਂ ਚੰਗੀਆਂ ਲੱਗਦੀਆਂ। ਅੱਜ ਆਜ਼ਾਦ ਹੋ ਗਏ, ਸਮਝ ਨਹੀਂ ਆਉਂਦੀ ਕਿੱਧਰ ਜਾਈਏ, ਕੀ ਕਰੀਏ। ਇਸੇ ਤਰ੍ਹਾਂ ਹੀ ਜਦੋਂ ਗੁਰੂ ਦੀ ਛਤਰ ਛਾਇਆ ਦੇ ਹੇਠੋਂ ਪਾਸੇ ਹੋਵਾਂਗੇ, ਉਦੋਂ ਸਾਨੂੰ ਕਦੇ ਵੀ ਸਮਝ ਨਹੀਂ ਆਉਣ ਵਾਲੀ ਅਸੀਂ ਕਿੱਧਰ ਜਾਈਏ, ਕੀ ਕਰੀਏ। ਜਿੰਨਾ ਚਿਰ ਉਹਦੀ ਛਤਰ ਛਾਇਆ ਹੇਠ ਰਵਾਂਗੇ, ਉਹਦੇ ਹੁਕਮ ਦੇ ਵਿੱਚ ਰਵਾਂਗੇ, ਉਦੋਂ ਸਾਨੂੰ ਇਹ ਗੱਲਾਂ ਸਮਝ ਆਉਣਗੀਆਂ। ਬੇਨਤੀਆਂ ਪ੍ਰਵਾਨ ਕਰਨੀਆਂ, ਐਵੇਂ ਖੱਚਾਂ ਨਾ ਮਾਰਿਆ ਕਰੋ ਕਿ ਸਟੇਜਾਂ ਤੇ ਜਿਹੜੇ ਪ੍ਰਚਾਰ ਕਰਦੇ ਆ ਤਵੇ ਤੁਵੇ ਲਾ ਕੇ ਹਟ ਜਾਂਦੇ ਆ, ਸਮਾਂ ਬਰਬਾਦ ਕਰਦੇ, ਗੁਰਬਾਣੀ ਦੀ ਗੱਲ ਨਹੀਂ ਕਰਦੇ। ਜਿੱਦਣ ਨਿਰੋਲ ਗੁਰਬਾਣੀ ਦੀ ਗੱਲ ਹੋਣ ਲੱਗ ਪਈ ਨਾ, ਤੁਹਾਨੂੰ ਸਮਝ ਨਹੀਂ ਆਉਣੀ। ਤੁਹਾਨੂੰ ਸਮਝਾਉਣ ਵਾਸਤੇ ਉਦਾਹਰਨ ਦਿੱਤੇ ਜਾਂਦੇ ਆ।
ਪਹਿਲਾਂ ਆਪਣੀਆਂ ਕਮੀਆਂ ਨੂੰ ਐਕਸੈਪਟ ਕਰਨਾ ਸਿੱਖੋ ਕਿ ਸਾਡੇ ਵਿੱਚ ਹਾਂ ਕਮੀਆਂ ਹਨ, ਅਸੀਂ ਦਾੜ੍ਹੀ ਕਤਲ ਕਰਾਈ ਆ, ਕੇਸ ਕਤਲ ਕਰਾਏ, ਇਹ ਸਾਡੀ ਕਮੀ ਆ। ਤੁਸੀਂ ਐਕਸੈਪਟ ਨਹੀਂ ਕਰਨਾ, ਕਿਉਂ? ਤੁਹਾਡੇ ਕੋਲ ਮਾਇਆ ਆ, ਤੁਹਾਨੂੰ ਲੋੜ ਨਹੀਂ ਹੁਣ ਕਿਸੇ ਦੀ। ਪਰ ਇਹਦਾ ਨਿਤਾਰਾ ਜਦੋਂ ਸੰਸਾਰ ਤੋਂ ਜਾਵਾਂਗੇ ਉੱਥੇ ਮੁੱਲ ਪੈਂਦਾ ਆ। ਉੱਥੇ ਗਰੀਬੀ ਅਮੀਰੀ ਨਹੀਂ ਦਿਖਦੀ, ਉੱਥੇ ਦਿਖਦਾ ਆ ਕਿੰਨੇ ਭਾਣਾ ਮੰਨਿਆ, ਕਿੰਨੇ ਹੁਕਮ ਮੰਨਿਆ। ਵਾਹਿਗੁਰੂ ਜੀ ਕਾ khalsa, waheguruji ਕੀ ਫਤਿਹ।